ਸਾਨੂੰ ਦਰਸਾਉਂਦਿਆਂ ਹੋਇਆਂ ਬਚਨ ਕਰਦੇ ਨੇ ਕਿ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਇੱਕ ਹੈ, ਪਰਿਪੂਰਨ ਪਰਮਾਤਮਾ ਅਦੁੱਤੀ ਹੈ, ਅਖੰਡ ਹੈ, ਉਹ ਕਦੇ ਛੇਦਿਆ ਨਹੀਂ ਜਾ ਸਕਦਾ, ਉਸ ਦੀ ਵੰਡ ਨਹੀਂ ਕੀਤੀ ਜਾ ਸਕਦੀ, ਉਸ ਦੇ ਟੁਕੜੇ ਨਹੀਂ ਕੀਤੇ ਜਾ ਸਕਦੇ, ਉਹ ਅਦੁੱਤੀ ਹੈ। ਉਸ ਇੱਕ ਪਰਮਾਤਮਾ ਤੋਂ ਪਹਿਲਾਂ ਕੁਝ ਵੀ ਨਹੀਂ, ਕੋਈ ਗਿਣਤੀ ਮਿਣਤੀ ਨਹੀਂ ਹੈ। ਜੋ ਕੁਝ ਸੰਸਾਰ ਦੀ ਗਿਣਤੀ ਦੀ ਆਰੰਭਤਾ ਹੁੰਦੀ ਹੈ, ਉਹ ਸਾਰੀ ਦੀ ਸਾਰੀ ਇੱਕ ਤੋਂ ਹੀ ਆਰੰਭ ਹੁੰਦੀ ਹੈ, ਇੱਕ ਤੋਂ ਪਹਿਲਾਂ ਕੁਝ ਵੀ ਨਹੀਂ। ਇਸ ਲਈ ਇੱਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਪਹਿਲਾਂ ਕੁਝ ਵੀ ਨਹੀਂ ਹੈ। ਜਿੰਨੀ ਗਿਣਤੀ ਹੈ ਦੁਨੀਆ ਦੀ, ਸਾਰੀ ਦੀ ਸਾਰੀ ਇੱਕ ਤੋਂ ਬਾਅਦ ਅੱਗੇ ਨੂੰ ਚੱਲਦੀ ਹੈ। ਜਿੰਨੀ ਕੁੱਲ ਕਾਇਨਾਤ ਦੀ ਪੈਦਾਇਸ਼ ਬਣਤਰ ਬਣੀ ਹੈ, ਇੱਕ ਪਰਮਾਤਮਾ ਤੋਂ ਬਾਅਦ ਵਿੱਚ ਹੀ ਬਣੀ ਹੈ। ਇੱਕ ਪਰਮਾਤਮਾ ਤੋਂ ਪਹਿਲਾਂ ਕੁਝ ਵੀ ਨਹੀਂ ਹੈ। ਉਹ ਇੱਕ ਅਦੁੱਤੀ ਹੈ, ਉਹ ਇੱਕ ਪਰਮਾਤਮਾ, ਉਹਦਾ ਗੁਣ ਹੈ ਇੱਕ ਪਰਮਾਤਮਾ ਦਾ, ਉਹਦੇ ਤੋਂ ਪਹਿਲਾਂ ਕੋਈ ਨਹੀਂ ਸੀ ਉਸ ਵਰਗਾ। ਉਸ ਵਰਗਾ ਉਹੀ ਹੈ, ਉਸ ਤੋਂ ਬਾਅਦ ਵੀ ਭਵਿੱਖਤ ਕਾਲ ਵਿੱਚ ਵੀ ਉਹਦੇ ਜਿਹਾ ਨਹੀਂ ਹੋਵੇਗਾ। ਮਹਾਰਾਜ ਬਚਨ ਕਰਦੇ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਵਾਹਿਗੁਰੂ ਜੀ, ਤੁਹਾਡੇ ਵਰਗਾ ਨਾ ਕੋਈ ਪਹਿਲਾਂ ਹੋਇਆ ਹੈ, ਨਾ ਹੁਣ ਹੈ, ਨਾ ਪਰਤ ਕੇ ਹੋਵੇਗਾ। ਜੋ ਕੁਝ ਹੈ ਤੁਹਾਡੀ ਬਣਤਰ ਹੈ, ਤੁਹਾਡੀ ਕਿਰਤ ਹੈ। ਓੰਕਾਰ ਉਹ ਸਾਰਿਆਂ ਦਾ ਪ੍ਰਕਾਸ਼ਕ ਏ, ਸਾਰਿਆਂ ਦੀ ਉਤਪਤੀ ਕਰਕੇ ਪ੍ਰਕਾਸ਼ ਦਿੰਦਾ ਹੈ, ਪ੍ਰਕਾਸ਼ਦਾ ਹੈ, ਉਹਨਾਂ ਨੂੰ ਪ੍ਰਕਾਸ਼ਮਾਨ ਕਰਦਾ ਹੈ, ਉਤਪਤੀ ਕਰਨ ਵਾਲਾ ਹੈ। ਐਸਾ ਪਰਿਪੂਰਨ ਪਰਮਾਤਮਾ ਜਿਹੜਾ ਸਾਰਿਆਂ ਦਾ ਪ੍ਰਕਾਸ਼ਕ ਏ, ਉਹ ਸਤ ਕਹੀਏ ਨਾਸ਼ ਰਹਿਤ। ਜਿੰਨੀ ਬਣਤਰ ਬਣੀ ਹੈ ਨਾ ਪਰਮਾਤਮਾ ਤੋਂ ਬਿਨਾਂ, ਪਰਮਾਤਮਾ ਨੇ ਜਿੰਨੀ ਬਣਤਰ ਬਣਾਈ ਹੈ ਕੁੱਲ ਕਾਇਨਾਤ ਦੀ, ਸਭ ਨਾਸ਼ਵੰਤ ਹੈ। ਪਰਮਾਤਮਾ ਦਾ ਨਾਸ਼ ਨਹੀਂ ਹੁੰਦਾ, ਉਹ ਨਾਸ਼ ਰਹਿਤ ਹੈ।
ਐਸਾ ਪਰਮਾਤਮਾ ਜਿਹੜਾ ਹੈ, ਜਿੰਨੇ ਜੀਵ ਜਿੰਨੀਆਂ ਵਸਤੂ ਬਣਾਈਆਂ ਨੇ, ਉਹਨਾਂ ਦੇ ਕੁਝ ਨਾਮ ਧਰੇ ਗਏ ਨੇ, ਉਹ ਇੱਕ ਦਿਨ ਮੁੱਕ ਜਾਂਦੇ ਨੇ। ਵਸਤੂ ਮੁੱਕੀ, ਐਸਤਾ ਐਸਤਾ ਉਹਦਾ ਨਾਮ ਖਤਮ ਹੋ ਗਿਆ। ਪਰਮਾਤਮਾ ਦਾ ਨਾਮ ਪ੍ਰਸਿੱਧ ਹੈ, ਉਹ ਕਦੇ ਮਿਟੇਗਾ ਨਹੀਂ। ਇੱਥੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਨਾਮ ਨੇ ਰਹਿਣਾ ਹੈ, ਜਪਣ ਵਾਲੇ ਨੇ ਰਹਿਣਾ ਹੈ, ਅਕਾਲ ਨੇ ਸਦੀਵ ਰਹਿਣਾ ਹੈ। ਉਹ ਪਰਿਪੂਰਨ ਪਰਮਾਤਮਾ ਦਾ ਨਾਮ ਹਸਤੀ ਵਾਲਾ ਹੈ, ਮਿਟਣ ਵਾਲਾ ਨਹੀਂ, ਪ੍ਰਸਿੱਧ ਹੈ। ਜਿੰਨੇ ਨਾਮ ਨੇ, ਜਿੰਨੀਆਂ ਵਸਤੂ ਦੇ ਨਾਮ ਨੇ, ਜੋ ਕੁਝ ਨਜ਼ਰ ਆਉਂਦਾ ਹੈ, ਇਹ ਸਾਰੀ ਬਣਤਰ ਜਿੰਨੀ ਬਣੀ ਆ ਨਾ, ਇਹਦਾ ਕਰਤਾ ਉਹ ਆਪ ਹੈ, ਇਹਦਾ ਰਚੇਤਾ ਉਹ ਆਪ ਹੈ, ਇਹਦਾ ਰਚਨਹਾਰ ਉਹ ਆਪ ਹੈ, ਕੋਈ ਦੂਜਾ ਇਹਨੂੰ ਬਣਾਉਣ ਵਾਲਾ ਨਹੀਂ। ਤਾਂ ਹੀ ਮਹਾਰਾਜ ਕਹਿੰਦੇ, ਜਿਨ ਮਨ ਤੇਰੀ ਬਣਤ ਬਣਾਈ, ਊਠਤ ਬੈਠਤ ਸਦ ਤਿਸੈ ਧਿਆਈ, ਤਿਸੈ ਧਿਆਏ ਜੋ ਏਕ ਅਲਖ ਹੈ, ਇਹਾਂ ਉਹਾਂ ਨਾਨਕ ਤੇਰੀ ਰਖੈ। ਉਹ ਪਰਿਪੂਰਨ ਪਰਮਾਤਮਾ ਸਭਨਾਂ ਦਾ ਰਚੇਤਾ ਹੈ, ਰਚਨ ਵਾਲਾ ਹੈ, ਸਾਰਿਆਂ ਨੂੰ ਬਣਾਉਣ ਵਾਲਾ ਹੈ। ਉਸ ਨੂੰ ਬਣਾਉਣ ਵਾਲਾ ਕੋਈ ਨਹੀਂ ਹੈ। ਉਹ ਕਿਸੇ ਦਾ ਕੀਤਾ ਨਹੀਂ ਹੈ, ਉਹ ਕਿਸੇ ਦੀ ਕਿਰਤ ਨਹੀਂ ਹੈ, ਸਭ ਉਸੇ ਦੀ ਕਿਰਤ ਨੇ, ਕਰਤੇ ਦੀ। ਜਿਹੜਾ ਐਸਾ ਪਰਮਾਤਮਾ ਹੈ, ਇਹ ਉਹਦੇ ਗੁਣ ਨੇ, ਉਹਦੀਆਂ ਖੂਬੀਆਂ ਨੇ ਕਿ ਇੱਕ ਪਰਮਾਤਮਾ ਜਿਹੜਾ ਹੈ ਕਿਸ ਤਰ੍ਹਾਂ ਦਾ ਹੈ, ਕੀ ਕੁਝ ਕਰਦਾ ਹੈ। ਮਹਾਰਾਜ ਮਿਹਰ ਕਰਦੇ, ਐਸਾ ਜਿਹੜਾ ਇੱਕ ਪਰਮਾਤਮਾ ਹੈ, ਉਹ ਪੁਰਖ ਜਿੰਨੀ ਬਣਤਰ ਬਣੀ ਹੈ ਸੰਸਾਰ ਦੇ ਅੰਦਰ, ਪ੍ਰਕਿਰਤੀ ਦੇ ਅੰਦਰ, ਇਹ ਇੱਕ ਜਗ੍ਹਾ ਤੇ ਹੈ, ਦੂਜੀ ਜਗ੍ਹਾ ਤੇ ਨਹੀਂ ਹੈ। ਇੱਕ ਜਗ੍ਹਾ ਤੇ ਨਜ਼ਰ ਆਊ, ਦੂਜੇ ਦੇਸ਼ ਵਿੱਚ ਨਹੀਂ ਨਜ਼ਰ ਆਊ। ਮਹਾਰਾਜ ਕਹਿੰਦੇ ਨੇ, ਪਰਿਪੂਰਨ ਪਰਮਾਤਮਾ ਜਿਹੜਾ ਹੈ ਉਹ ਪੁਰਖ ਸਰਬ ਵਿਆਪਕ ਹੈ।
ਜਿੱਥੇ ਮਰਜ਼ੀ ਚਲੇ ਜਾਓ, ਜਿਹੜਾ ਪਰਮਾਤਮਾ ਇੱਥੇ ਰੋਜੀ ਦਿੰਦਾ ਹੈ ਉੱਥੇ ਵੀ ਰੋਜੀ ਦਿੰਦਾ ਹੈ। ਜਿਹੜਾ ਇੱਥੇ ਸਵਾਸ ਦੇ ਰਿਹਾ ਹੈ ਉੱਥੇ ਵੀ ਸਵਾਸ ਦੇਵੇਗਾ, ਇੱਥੇ ਵੀ ਤੈਨੂੰ ਸਪੇਸ ਦੇ ਰਿਹਾ ਹੈ ਉੱਥੇ ਵੀ ਦੇਵੇਗਾ, ਇੱਥੇ ਵੀ ਤੇਰੀ ਰਖਵਾਲੀ ਕਰਦਾ ਹੈ ਉੱਥੇ ਵੀ ਤੇਰੀ ਰਖਵਾਲੀ ਕਰੇਗਾ। ਉਹ ਪੁਰਖ ਸਰਬ ਵਿਆਪਕ ਹੈ। ਉਸੇ ਨੂੰ ਵਿਦਵਾਨ ਸੱਜਣ ਕਹਿੰਦੇ ਆ ਹਰ ਪੁਰੀ ਪੁਰੀ ਬਸੰਤਾ। ਹਰੀ ਪਰਮਾਤਮਾ ਹਰ ਇੱਕ ਹਿਰਦੇ ਹਿਰਦੇ ਵਿੱਚ ਵਸਦਾ ਹੈ, ਸ਼ਹਿਰ ਸ਼ਹਿਰ ਵਿੱਚ ਵਸਦਾ ਹੈ, ਘਰ ਘਰ ਵਿੱਚ ਵਸਦਾ ਹੈ, ਜਰਰੇ ਜਰਰੇ ਵਿੱਚ ਵਸਦਾ ਹੈ, ਕਤਰੇ ਕਤਰੇ ਵਿੱਚ ਸਮਾਇਆ ਹੋਇਆ ਹੈ। ਐਸਾ ਪੁਰਖ ਜਿਹੜਾ ਹੈ ਇੱਕ ਪਰਮਾਤਮਾ, ਉਹ ਸਭਨਾਂ ਦੀ ਰਕਸ਼ਾ ਕਰਨ ਵਾਲਾ ਹੈ। ਪਉ ਪਲਸ ਰੱਖ ਪਉ ਮੈਂ ਨਾ ਵਿਦਵਾਨ ਮਹਾਂਪੁਰਸ਼ ਸਮਝਾਇਆ ਕਰਦੇ ਸਨ, ਨਰਕ ਦੁੱਖ ਅਤ ਦੇ ਭਿਅੰਕਰ। ਉਹ ਪਰਮਾਤਮਾ ਜਿਹੜਾ ਇੱਥੇ ਵੀ ਭਿਆਨਕ ਦੁੱਖਾਂ ਤੋਂ ਤੇਰੀ ਰਕਸ਼ਾ ਕਰੇਗਾ, ਅੱਗੇ ਜੀਵਾਤਮਾ ਨੂੰ ਨਰਕਾਂ 'ਚ ਪੈਣ ਤੋਂ ਵੀ ਬਚਾਵੇਗਾ, ਉਹਦੀ ਰਕਸ਼ਾ ਕਰੇਗਾ। ਉਹ ਪੁਰਖ ਸਰਬ ਵਿਆਪਕ ਹੈ। ਜਿਹੜਾ ਐਸਾ ਪਰਮਾਤਮਾ ਹੈ, ਇੰਨੇ ਲੱਛਣਾਂ ਵਾਲਾ, ਇੰਨੇ ਚਿੰਨ੍ਹਾਂ ਵਾਲਾ, ਇੰਨੀਆਂ ਨਿਸ਼ਾਨੀਆਂ ਵਾਲਾ, ਇੰਨੇ ਗੁਣਾਂ ਵਾਲਾ, ਇੰਨੀਆਂ ਖੂਬੀਆਂ ਵਾਲਾ, ਉਹ ਕਦੇ ਸੰਸਾਰ ਦੇ ਅੰਦਰ ਭੈਭੀਤ ਵੀ ਹੁੰਦਾ ਹੈ। ਜਿੰਨੀ ਬਣਤਰ ਬਣੀ ਆ ਨਾ, ਸਾਰੀ ਕਿਸੇ ਨਾ ਕਿਸੇ ਦਾ ਭਉ ਮੰਨਦੀ ਹੈ, ਮਰਨ ਤੋਂ ਡਰਦੀ ਹੈ। ਭੱਜਦੇ ਨੇ ਪਸ਼ੂ, ਭੱਜਦੇ ਨੇ ਪੰਛੀ, ਕਿਤੇ ਬਾਜ਼ ਆ ਜਾਵੇ, ਲਗੜ ਆ ਜਾਵੇ, ਸ਼ਿਕਰਾ ਆ ਜਾਵੇ, ਕੂਹੀ ਆ ਜਾਵੇ, ਤੇ ਇਸ ਜਾਨਵਰਾਂ ਵਿੱਚ, ਪੰਛੀਆਂ ਵਿੱਚ ਹਲਚਲੀ ਮਚ ਜਾਂਦੀ ਆ, ਦੌੜਨ ਲੱਗ ਜਾਣਗੇ। ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਝਪਟ ਮਾਰੂ, ਖਤਮ ਕਰ ਦੂ, ਇਹਨਾਂ ਕੋਲ ਇੰਨੀ ਕੁ ਸੂਝ ਹੈ। ਡਰਦੇ ਨੇ, ਡਰ ਵਿੱਚ ਨੇ। ਮੁੱਕਦੀ ਗੱਲ ਤੇ ਆਵਾਂ, ਜ਼ਿਆਦਾ ਨਾ ਇਹਨੂੰ ਵਿਸਥਾਰਾਂ। ਮਹਾਰਾਜ ਕਹਿੰਦੇ ਆ ਜੋ ਕੁਝ ਬਣਿਆ ਸਭ ਡਰ ਦੇ ਵਿੱਚ ਹੈ। ਸਗਲ ਸਮਗਰੀ ਡਰੇ ਵਿਆਪੀ, ਬਿਨ ਡਰ ਕਰਨੇ ਹਾਰਾ। ਜੋ ਕੁਝ ਬਣਿਆ ਸਮਗਰ ਰੂਪ ਅੰਦਰ, ਸਭ ਡਰ ਦੇ ਅੰਦਰ ਨੇ, ਸਭ ਭੈ ਦੇ ਅੰਦਰ ਨੇ।
ਇਹਨਾਂ ਨੂੰ ਕਰਨ ਵਾਲਾ, ਬਣਾਉਣ ਵਾਲਾ ਪਰਮਾਤਮਾ ਜਿਹੜਾ ਹੈ, ਇਹ ਨਿਰਭਉ ਹੈ। ਮਹਾਰਾਜ ਕਹਿੰਦੇ ਇਹ ਵੀ ਉਹਦਾ ਗੁਣ ਹੀ ਨਿਰਭਉ। ਹੁਣ ਧਿਆਨ ਦੇਣਾ, ਅਸੀਂ ਇੱਕ ਪਰਮਾਤਮਾ ਨੂੰ ਮਿਲਣਾ ਹੈ ਜਿਹਦਾ ਨਾਸ਼ ਕਦੇ ਨਹੀਂ ਹੁੰਦਾ, ਉਸ ਨੂੰ ਮਿਲਣਾ ਹੈ। ਸਾਡਾ ਨਾਮ ਤਾਂ ਰਹਿਣਾ ਜਦੋਂ ਉਹਦੇ ਨਾਮ ਨੂੰ ਹਿਰਦੇ 'ਚ ਵਸਾ ਲਿਆ, ਜਪਿਆ ਉਹਦੇ ਨਾਮ ਨੂੰ। ਉਹ ਕਰਤਾ ਹੈ ਜਦੋਂ ਉਸ ਕਰਤੇ ਦੀ ਕਿਰਤ ਬਣ ਕੇ ਕਰਤੇ ਨੂੰ ਯਾਦ ਕੀਤਾ, ਬਣਾਉਣ ਵਾਲੇ ਨੂੰ। ਉਹ ਪੁਰਖ ਸਰਬ ਵਿਆਪਕ ਏ, ਰਕਸ਼ਾ ਦਾਤਾ, ਉਹਨੂੰ ਜਾਣਿਆ। ਹਰ ਕਦਮ ਉਠਾਣ ਲੱਗਿਆਂ, ਧਰਨ ਲੱਗਿਆਂ ਚੇਤਾ ਆਵੇ ਪਰਮਾਤਮਾ ਹਾਜ਼ਰ ਏ, ਪਰਮਾਤਮਾ ਸਦ ਸੁਣਦਾ, ਸਦ ਵੇਖਦਾ, ਉਹ ਦੇਖ ਰਿਹਾ ਹੈ ਤੇਰੇ ਕੌਤਕਾਂ ਨੂੰ। ਐਸਾ ਪਰਮਾਤਮਾ ਹੈ, ਜਦੋਂ ਉਹਦੇ ਵਾਲੇ ਗੁਣ ਇਕੱਠੇ ਕੀਤੇ ਜਾਵੇਂਗਾ ਨਾ, ਉਹ ਗੁਣੀ ਨਿਧਾਨ ਨੇ, ਉਹਦਾ ਅਸਥਾਨ ਤੇਰੇ ਹਿਰਦੇ ਅੰਦਰ ਬਣੇਗਾ, ਉਹ ਪ੍ਰਗਟ ਹੋਵੇਗਾ ਹਿਰਦੇ ਦੀ ਸੇਜਾ ਤੇ ਆ ਕੇ। ਫਿਰ ਜਿਹਨਾਂ ਤੋਂ ਤੂੰ ਭੈ ਮੰਨੀ ਬੈਠਾ ਹੈ ਨਾ, ਉਹ ਭੈ ਤੇਰਾ ਖਤਮ ਹੋ ਜਾਵੇਗਾ। ਤੇ ਜਦੋਂ ਪਰਮਾਤਮਾ ਦੀ ਪ੍ਰਸਿੱਧੀ ਪ੍ਰਾਪਤ ਹੁੰਦੀ, ਨਾਮ ਜਿਹੜਾ ਜਪਦਾ ਹੈ, ਭਰੋਸਾ ਪ੍ਰਭੂ ਤੇ ਆ, ਇੱਕ ਨਾਲ ਜੁੜ ਗਿਆ ਹੈ, ਉਹ ਨਾ ਭੈ ਕਿਸੇ ਦਾ ਮੰਨਦਾ ਹੈ, ਨਾ ਕਿਸੇ ਨੂੰ ਭੈ ਦਿੰਦਾ ਹੈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਬਚਨ ਕਰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਕਿਸੇ ਨੂੰ ਭੈ ਡਰ ਦਿੰਦਾ ਹੈ, ਨਾ ਕਿਸੇ ਆਨ ਹੋਰ ਦਾ ਰੱਬ ਤੋਂ ਬਗੈਰ ਡਰ ਮੰਨਦਾ ਹੈ। ਬਈ ਕਿਸੇ ਤੋਂ ਡਰਦਾ ਹੋਇਆ ਧਰਮ ਤਬਦੀਲ ਕਰ ਲਵੇ, ਲਾਲਚ ਵਿੱਚ ਆ ਕੇ ਧਰਮ ਤਬਦੀਲ ਕਰ ਲਵੇ, ਲਾਲਚ ਵਿੱਚ ਆ ਕੇ ਸੱਚ ਨੂੰ ਝੂਠ ਬਣਾ ਦੇਵੇ, ਸੱਚ ਬੋਲਣ ਦੀ ਜਗ੍ਹਾ ਝੂਠ ਬੋਲ ਦੇਵੇ। ਨਹੀਂ ਹੈ, ਡਰ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਨਿਰਭਉ ਪਰਮਾਤਮਾ, ਉਹ ਡਰ ਤੋਂ ਰਹਿਤ ਏ। ਜਿੰਨੀ ਬਣਤਰ ਬਣਾਈ ਹੈ ਨਾ ਪਰਮਾਤਮਾ ਨੇ ਚਾਰ ਖਾਨੀਆਂ ਦੇ ਦੁਆਰਾ, ਜੇ ਸਾਰੀ ਵੀ ਬਗਾਵਤ ਕਰ ਦੇਵੇ ਪਰਮਾਤਮਾ ਦੇ ਬਰਖਿਲਾਫ, ਤਾਂ ਵੀ ਪਰਮਾਤਮਾ ਦਾ ਕੁਝ ਨਹੀਂ ਵਿਗਾੜ ਸਕਦੇ, ਤਾਂ ਵੀ ਪਰਮਾਤਮਾ ਨੂੰ ਕੁਝ ਨਹੀਂ ਹਿਲਾ ਸਕਦੇ, ਤਾਂ ਵੀ ਪਰਮਾਤਮਾ ਨੂੰ ਡਰ ਨਹੀਂ ਪਹੁੰਚਾ ਸਕਦੇ। ਫਿਰ ਵੀ ਇਹਨਾਂ ਨੂੰ ਡਰਨਾ ਹੈ, ਇਹ ਡਰ ਵਿੱਚ ਨੇ। ਪਰਮਾਤਮਾ ਜਿਹੜਾ ਹੈ ਡਰ ਤੋਂ ਨਿਰਹਿਤ ਏ, ਭਉ ਨਹੀਂ, ਡਰ ਨਹੀਂ ਉਹਦੇ ਮਨ ਅੰਦਰ, ਉਹਨੂੰ ਕੋਈ ਡਰਾ ਨਹੀਂ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਉਹਦਾ ਨਾਮ ਜਪੇਗਾ, ਉਹਦੇ ਵਾਲੀ ਖੂਬੀ, ਉਹਦੇ ਵਾਲਾ ਗੁਣ, ਉਹਦੀ ਬਖਸ਼ਿਸ਼ ਤੇਰੇ ਅੰਦਰ ਟਿਕੇਗੀ ਤੇ ਤੂੰ ਡਰ ਤੋਂ ਰਹਿਤ ਹੋ ਜਾਣਾ ਹੈ। ਡਰਦਾ ਕੌਣ ਹੈ? ਕਮਜ਼ੋਰ, ਕਮਜ਼ੋਰੀ, ਕਮਜ਼ੋਰ, ਕਮਜ਼ੋਰੀ, ਕਮਜ਼ੋਰੀ ਕੀ ਘਾਟ ਹੈ ਉਹਦੇ ਵਿੱਚ। ਮਹਾਰਾਜ ਕਹਿੰਦੇ ਸੋ ਡਰੈ ਜੇ ਪਾਪ ਕਮਾਂਦਾ, ਧਰਮੀ ਬਖਸੇਤਾ। ਅੰਦਰ ਪਾਪ ਏ, ਪਾਪ ਡਰਾਉਂਦੇ ਨੇ, ਪਾਪ ਪਾਪਾਂ ਕਰਕੇ ਡਰਦਾ ਹੈ। ਮਹਾਰਾਜ ਕਹਿੰਦੇ ਜਦੋਂ ਉਹਨੂੰ ਸਿਮਰਦਾ ਹੈ ਤੇ ਨਿਰਭਉ ਹੋ ਜਾਂਦਾ ਹੈ, ਭੈ ਤੋਂ ਰਹਿਤ ਹੋ ਜਾਂਦਾ ਹੈ, ਤਾਂ ਮਿਲਾਪ ਹੋਣਾ ਨੂੰ ਪਰਮਾਤਮਾ ਭੈ ਤੋਂ ਰਹਿਤ ਏ, ਉਹਨੂੰ ਮਿਲਣਾ ਹੈ ਤੇ ਉਹੋ ਜਿਹਾ ਹੋਣਾ ਪਵੇਗਾ। ਡਰ ਰੱਖ ਕੇ ਨਹੀਂ, ਡਰ ਤਾਂ ਹੈ ਜਦੋਂ ਕੋਈ ਗਲਤ ਕਦਮ ਉਠਾਏਗਾ, ਗਲਤ ਕਰੇਗਾ, ਔਰ ਓਨਾ ਚਿਰ ਡਰ ਨਹੀਂ ਹੈ। ਮਹਾਰਾਜ ਕਹਿੰਦੇ ਜਦੋਂ ਇਹਨੂੰ ਜਪੇਗਾ, ਇਹ ਪਰਮਾਤਮਾ ਦਾ ਗੁਣ ਧਾਰਨ ਕਰ ਲਾ, ਮਿਲਣਾ ਹੀ ਤਾਂ। ਸਾਹਿਬ ਦੇ ਬਚਨ ਨੇ ਮਹਾਰਾਜ ਕਹਿੰਦੇ ਨਿਰਭਉ ਜਪੈ ਸਗਲ ਭਉ ਮਿਟੈ। ਜਿਸ ਨਿਰਭਉ ਪਰਮਾਤਮਾ ਨੂੰ ਤੂੰ ਜਪੇ, ਆਰਾਧੇ, ਕੁੱਲ ਕਾਇਨਾਤ ਵਾਲਾ ਡਰ ਤੇਰੇ ਮਨ ਵਿੱਚੋਂ ਨਿਕਲ ਜਾਵੇਗਾ, ਡਰ ਤੋਂ ਰਹਿਤ ਹੋ ਜਾਏਗਾ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਪ੍ਰਭੂ ਦੀ ਕਿਰਪਾ ਹੋਵੇਗੀ, ਪ੍ਰਾਣਾ ਧਾਰੀ ਜੀਵ ਦਾ ਜੰਮਣ ਮਰਨ ਤੋਂ ਛੁਟਕਾਰਾ ਹੋ ਜਾਵੇਗਾ। ਉਹ ਨਿਰਭਉ ਭੈ ਰਹਿਤ ਹੈ ਪਰਮਾਤਮਾ, ਉਹਨੂੰ ਡਰ ਕਿਸੇ ਦਾ ਨਹੀਂ, ਉਹ ਡਰ ਤੋਂ ਰਹਿਤ ਹੈ। ਅੰਦਰ ਤੂੰ ਡਰ ਰੱਖ ਕੇ ਮੈਨੂੰ ਲੋਕ ਕੀ ਕਹਿਣਗੇ, ਫਲਾਨਾ ਕੀ ਕਹੇਗਾ, ਪਰਮਾਤਮਾ ਨੂੰ ਨਹੀਂ ਮਿਲੇਗਾ। ਅਗਲਾ ਗੁਣ ਆ ਮਹਾਰਾਜ ਕਹਿੰਦੇ ਨਿਰਵੈਰ।
ਨਿਰ ਪਲੱਸ ਵੈਰ, ਨਿਰ ਦਾ ਅਰਥ ਰਹਿਤ ਹੁੰਦਾ ਹੈ ਤੇ ਵੈਰ, ਵੈਰ ਸਭਨਾਂ ਦੇ ਅੰਦਰ ਹੈ। ਜਿੰਨੇ ਜੀਵ ਹੈ ਨਾ, ਇਹ ਦੂਜੇ ਨੂੰ ਦੂਜਾ ਵੈਰੀ ਮੰਨੀ ਬੈਠਾ। ਪਸ਼ੂਆਂ ਦੀ ਦੁਨੀਆ 'ਚ ਵੇਖੋ ਵੀ ਲੜਦੇ ਪਏ ਨੇ, ਮਨੁੱਖ ਤਾਂ ਹੈ ਹੀ, ਇਹ ਤਾਂ ਮਾਰਾ ਮਾਰੀ ਤੇ ਤੁੱਲ ਆਉਂਦੇ ਨੇ, ਪਤਾ ਨਹੀਂ ਕੀ ਕੁਝ ਕਰਨ ਲੱਗ ਜਾਂਦੇ ਆ। ਇੱਥੋਂ ਤੱਕ ਕਿ ਆਪਣੇ ਵਿੱਚ ਵੈਰ ਕਰਦੇ ਕਰਦੇ ਜਿਹੜੇ ਭਲੇ ਪੁਰਸ਼ ਹੁੰਦੇ ਆ ਨਾ, ਉਹਨਾਂ ਨਾਲ ਵੀ ਈਰਸ਼ਾ ਕਰਨ ਲੱਗ ਜਾਂਦੇ ਨੇ, ਰੱਬ ਵਾਲੇ ਪਿਆਰ ਵਾਲੀਆਂ ਰੂਹਾਂ ਨਾਲ ਵੀ। ਮੈਂ ਨਹੀਂ ਕਹਿੰਦਾ, ਮਹਾਰਾਜ ਕਹਿੰਦੇ ਨੇ, ਮਹਾਰਾਜ ਕਹਿੰਦੇ ਸੰਤਾਂ ਨਾਲ ਵੈਰ ਕਮਾਵਦੇ, ਭਲੇ ਪੁਰਸ਼ਾਂ ਨਾਲ ਵੀ ਵੈਰ ਕਰਨ ਲੱਗ ਜਾਂਦੇ ਨੇ। ਕਿਉਂ? ਉਹਨਾਂ ਨੇ ਇਹਨਾਂ ਦੇ ਕਹੀ ਹੋਈ ਗੱਲ ਨੂੰ ਤਸਲੀਮ ਨਹੀਂ ਕੀਤਾ, ਮੰਨਿਆ ਨਹੀਂ, ਰਿਜੈਕਟ ਕਰ ਦਿੱਤੀ ਹੈ ਇਹਨਾਂ ਦੀ ਬੋਲ ਬਾਣੀ, ਕਹੀ ਹੋਈ ਗੱਲ। ਨਹੀਂ, ਤੇਰੀ ਗੱਲ ਠੀਕ ਨਹੀਂ ਹੈ, ਗੁੱਸਾ ਆ ਗਿਆ ਹੈ। ਪਹਿਲਾਂ ਤਾਂ ਉਹ ਬੜਾ ਬ੍ਰਹਮ ਗਿਆਨੀ ਦਿਸ ਰਿਹਾ ਸੀ, ਜਦੋਂ ਦੋ ਤਿੰਨ ਵਾਰੀ ਉਹਨਾਂ ਗਲਤ ਗੱਲਾਂ ਤੋਂ ਝਾੜ ਪਾ ਦਿੱਤੀ ਏ, ਝਾੜ ਝਪਾੜੀ ਕਰ ਦਿੱਤੀ ਏ, ਕਹਿੰਦੇ ਤਾਂ ਦੁਸ਼ਟ ਬੰਦਾ ਹੈ, ਇਹ ਕਿਹੜਾ ਸੰਤ ਏ, ਹੱਦ ਹੋ ਗਈ ਏ। ਜੇ ਉਹ ਤੇਰੀ ਗੱਲ ਨਾਲ ਸਹਿਮਤ ਹੋ ਜਾਂਦਾ ਫਿਰ ਉਹ ਸੰਤ ਸੀ, ਉਹਨੇ ਤੈਨੂੰ ਮਾੜੀ ਗੱਲ ਤੋਂ ਟੋਕ ਦਿੱਤਾ ਹੈ, ਫਿਰ ਉਹ ਸਾਕਤ ਹੋ ਗਿਆ ਹੈ। ਜਿਹੋ ਜਿਹਾ ਤੂੰ, ਤੂੰ ਤਖੱਲਸ ਦੇਣ ਵਾਲਾ, ਤੂੰ ਹੀ ਉਹਨੂੰ ਆਪਣੇ ਮਨ 'ਚ ਇਹ ਮੰਨ ਲਿਆ, ਤੂੰ ਹੀ ਉਹ ਮੰਨ ਲਿਆ, ਤੇਰੇ ਮੰਨਣ ਨਾਲ ਨਾ ਉਹ ਸੰਤ ਹੋਣ ਲੱਗਾ ਹੈ, ਤੇਰੇ ਮੰਨਣ ਨਾਲ ਨਾ ਮੰਨਣ ਨਾਲ ਨਾ ਉਹ ਸਾਕਤ ਹੋ ਸਕਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਦੁਸ਼ਟ ਟੁੱਟੇ ਹੋਏ, ਜਿਨ੍ਹਾਂ ਦੇ ਅੰਦਰ ਦੂਸ਼ਣ ਭਰਿਆ ਹੈ, ਦੁੰਦਵਾਦ ਭਰਿਆ ਹੈ, ਦੁਖਾਂਤ ਦੁੱਖ ਦੇਣ ਵਾਲੀਆਂ ਬਿਰਤੀਆਂ ਨੇ, ਉਹ ਦੁਸ਼ਟ ਕਿਹੋ ਜਿਹੀਆਂ ਬਿਰਤੀਆਂ ਨੇ? ਰੱਬ ਵਾਲਿਆਂ ਨੂੰ ਮਾਰਨਾ। ਤੇ ਮਹਾਰਾਜ ਕੀ ਕਹਿੰਦੇ ਆ? ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਦੁਸ਼ਟਤਾਈ ਅੰਦਰ ਆ ਗਈ, ਹਰਨਾਕਸ਼ ਬਿਰਤੀ, ਛੱਡਣਾ ਨਹੀਂ, ਮਾਰ ਦੇਣਾ ਰੱਬ ਨੂੰ ਕਹਿਣ ਵਾਲੇ ਨੂੰ। ਕਹਿੰਦੇ ਉਹਨਾਂ ਨਾਲ ਪ੍ਰੇਮ ਕਰਦੇ, ਕਿਉਂ? ਉਹ ਇਹਨਾਂ ਦੀਆਂ ਗੱਲਾਂ ਨਾਲ ਸਹਿਮਤੀ ਪ੍ਰਗਟਾਉਂਦੇ ਨੇ। ਮਹਾਰਾਜ ਮਿਹਰ ਕਰਦੇ ਨੇ, ਤੇਰੇ ਅੰਦਰ ਵੈਰ ਏ, ਮਿਲਣਾ ਤੂੰ ਨਿਰਵੈਰ ਨੂੰ ਚਾਹੁੰਦਾ ਹੈ, ਕਿਵੇਂ ਮਿਲੇਗਾ, ਕਿਵੇਂ ਗੱਲ ਬਣੇਗੀ?